ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 6 ਗਾਵਾਂ ਸੇਲ ਲਈ ਲੈ ਕੇ ਆਏ ਹੈਗੇ। ਉਹਨਾਂ ਵਿੱਚੋਂ ਤਿੰਨ ਤਾਂ ਆ ਗਈਆਂ ਤਾਜ਼ੀਆਂ ਸੂਈਆਂ ਤੇ ਤਿੰਨ ਹਜੇ ਗੱਭਣ ਨੇ, ਥੋੜੇ ਥੋੜੇ ਦਿਨਾਂ ਦੀਆਂ ਮੰਨ ਕੇ ਚੱਲੋ ਬਈ ਕੱਚੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋ ਠੀਕ ਹੋ ਬਾਈ?
ਵਧੀਆ, ਕਿਰਪਾ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਹਰਦੇਵ ਸਿੰਘ, ਪਿੰਡ ਚੜਿੱਕ ਦੇ ਕੋਠੇ, ਮੋਗਾ ਜ਼ਿਲ੍ਹਾ ਵੀਰੇ।
ਠੀਕ ਆ। ਤੇ ਹੋਰ ਨੇੜੇ ਨੇੜੇ ਪਿੰਡ ਬਾਈ ਆਪਣਾ?
ਚੜਿੱਕ, ਘੋਲਗਾ, ਰਣੀਆਂ, ਰਾਮੂ ਵਾਲਾ।
ਠੀਕ ਹੈ ਬਾਈ।
ਹਾਂਜੀ।
ਇਹ ਪਿੰਡ ਨੇੜੇ ਰਹਿ ਜਾਂਦਾ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
7717605142।
ਬਾਕੀ ਬਾਈ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਦਈਏ।
ਹਾਂਜੀ।
ਕਿਹੜਾ ਸੂਆ ਸੂਈ ਹੈ ਬਾਈ?
ਸੂਆ ਵੀਰੇ ਸੂਈ ਹੈ ਇਹ ਦੂਜਾ।
ਕਦੋਂ ਸੂਈ ਹੈ ਬਾਈ?
ਹੋ ਗਿਆ ਇਹਨੂੰ ਅੱਧਾ ਘੰਟਾ ਸੂਈ ਨੂੰ।
ਅੱਧਾ ਘੰਟਾ ਹੋ ਗਿਆ ਸੂਈ ਨੂੰ।
ਹਾਂਜੀ।
ਬੱਚਾ ਇਹਦੇ ਮਗਰ ਬਾਈ?
ਵੱਛੀ ਹੈ ਵੀਰੇ ਇਹਦੇ ਮਗਰ।
ਬੱਸੀ ਬੜੀ ਚੰਗੀ ਆ ਗਈ ਨਾ।
ਵੱਛੀ ਬਹੁਤ ਟੌਪ ਦੀ ਹੈ।
ਬੱਚਾ ਇਹਦੇ ਮਗਰ ਆ ਗਿਆ ਕਰਮ ਵਾਲੀ ਦੇ ਬਾਈ। ਬੱਸੀ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ ਬੱਚੇ ਨੂੰ ਜਨਮ ਦਿੱਤਾ ਕਰਮ।
ਵੱਛੀ। ਹਾਂਜੀ।
ਦੇਖ ਸਕਦੇ ਹੋ ਬਾਈ ਬੱਚੇ ਦੀ ਕੁਆਲਿਟੀ। ਤੇ ਬਾਈ ਕਿੰਨਾ ਕੁ ਬੋਲਾ ਕੱਢਿਆ ਫਿਰ?
ਬੋਲਾ ਵੀਰੇ ਹਜੇ ਤਾਂ ਸੂਈ ਹੈ, ਅੱਧਾ ਘੰਟਾ ਹੀ ਹੋਇਆ।
ਠੀਕ ਹੈ ਬਾਈ।
ਹਾਂ।
ਤੇ ਉਹ ਚੋਣ ਚਵਾ ਕਿਵੇਂ ਦਾ?
ਇੱਕ ਨੰਬਰ ਵੀਰੇ।
ਠੀਕ ਹੈ ਵੀਰੇ।
ਹਾਂਜੀ।
ਲੇਵਾ ਆਪਾਂ ਬਾਈ ਤੁਹਾਨੂੰ ਚੈੱਕ ਕਰਾ ਰਹੇ, ਲੇਵਾ ਆ ਗਿਆ ਫੀਟਿੰਗ ਵਾਲਾ ਕਰਮ ਵਾਲੇ ਨੂੰ। ਠੰਡੀ ਸੀਲ ਆ ਬਾਈ?
ਬਾਈ ਫੁੱਲ ਠੰਡੀ ਸੀਲ।
ਠੀਕ ਹੈ, ਠੰਡੀ ਸੀਲ ਬਾਈ ਕਹਿੰਦਾ ਫੁੱਲ ਆ ਬਾਈ। ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਇੱਕ ਨੰਬਰ ਥਣ ਆ ਗਿਆ। ਤੇ ਜੇ ਬਾਈ ਕੱਦ ਦੀ ਗੱਲ ਕਰੀਏ, ਕੱਦ ਆ ਗਿਆ ਦਰਮਿਆਨਾ, ਕਿਉਂਕਿ ਆਪਾਂ ਐ ਨਹੀਂ ਕਹਿੰਦੇ ਬਾਹਲੀ ਵੱਡੀ ਆ ਨਾ ਬਾਹਲੀ ਛੋਟੀ ਆ, ਕਿ ਨਹੀਂ ਬਾਈ?
ਹਾਂਜੀ।
ਤੇ ਮੁੱਲ ਇਹਦਾ ਬਾਈ ਕੀ ਰਹੂਗਾ ਲੈਣ ਦੇ?
ਮੁੱਲ ਵੀਰੇ ਲੈਣ ਦੇਣ ਜਮਾਂ ਹੀ 45 ਦੀ ਦੇਣੀ ਆ ਆਪਾਂ ਗਾਂ ਇਹ।
ਕਿੰਨਾ ਕੁ ਦੁੱਧ ਪਾ ਦੂ?
ਦੁੱਧ ਵੀਰੇ ਯਾਰ ਜੀਹਤੋਂ ਲਈ ਉਹਨਾਂ ਨੇ 17 18 ਦੱਸਿਆ, ਪਰ 16 ਮੰਨ ਕੇ ਜਿਹੜਾ ਮਰਜ਼ੀ ਸੌਦਾ ਕਰ ਲਿਆ ਆਪਣੇ ਨਾਲ।
ਠੀਕ ਹੈ ਬਾਈ।
ਹਾਂਜੀ।
ਬਾਕੀ ਠੰਡੀ ਸੀਲ ਫੁੱਲ ਆ ਬਾਈ, ਲੇਵਾ ਕਮਾਲ ਦਾ ਆ ਗਿਆ, ਫੀਡਿੰਗ ਵਾਲਿਆਂ ਨੂੰ ਲੇਵਾ ਆ ਗਿਆ ਕਰਮ ਵਾਲੀ ਨੂੰ। ਤੁਹਾਨੂੰ ਦੋ ਚੀਜ਼ਾਂ ਮਿਲ ਜਾਣਗੀਆਂ ਬਾਈ, ਬੱਚਾ ਵੀ ਜਿਹੜਾ ਮਗਰ ਵੱਛੀ ਆ ਗਈ, ਵੱਛੀ ਵੀ ਬਹੁਤ ਕੁਆਲਿਟੀ ਦੇ ਬੱਚੇ ਨੂੰ ਜਨਮ ਦਿੱਤਾ ਕਰਮ ਵਾਲੀ ਨੇ। ਜਰਸੀ ਬਰੀਡ ਆ ਗਈ ਬਾਈ, ਗਰਮੀਆਂ ਦਾ ਤੋਹਫਾ ਆ ਗਈ, ਫੈਟ ਚੰਗੀ ਆਊ, ਗਰਮੀ ਬਿਲਕੁਲ ਨਹੀਂ ਮੰਨਣੀ। ਤੇ ਮੁੱਲ ਵੀ ਬਾਈ ਕਹਿੰਦਾ ਜਿਹੜਾ ਲੈਣ ਦੇਣ ਕਰਨਾ ਗਾ ਬਾਈ 45,000 ਰੁਪਏ ਚ ਆਪਾਂ ਤੁਹਾਨੂੰ ਅੱਜ ਵੈੜ ਦੇ ਦਿਆਂਗੇ। ਬਾਕੀ ਥੋੜਾ ਘਣਾ ਜਿਹੜਾ ਮਾਣ ਤਾਣ ਬਾਈ ਕਹਿੰਦਾ ਮੌਕੇ ਤੇ ਜ਼ਰੂਰ ਕਰ ਦਿਆਂਗੇ। ਤੇ ਅੱਗੇ ਬਾਈ ਇਧਰੋਂ 2 ਨੰਬਰ ਤੇ।
2 ਨੰਬਰ ਵੀਰੇ ਆਹ।
ਕਿਹੜਾ ਸੂਆ ਆ ਗਈ ਬਾਈ?
ਇਹ ਵੀਰੇ ਦੂਜਾ ਸੂਆ ਸੂਈ ਹੈ।
ਕਿੰਨਾ ਟਾਈਮ ਹੋ ਗਿਆ?
ਇਹ ਵੀਰੇ ਕੱਲ ਦੀ ਸੂਈ ਹੈ।
ਕੱਲ ਦੀ ਸੂਈ ਆ।
ਹਾਂ।
ਤੇ ਬੱਚਾ ਇਹਦੇ ਮਗਰ ਬਾਈ?
ਇਹਦੇ ਮਗਰ ਵੱਛਾ ਵੀਰੇ।
ਇਹਦੇ ਮਗਰ ਵੱਛਾ ਆ ਗਿਆ।
ਹਾਂਜੀ।
ਖੋਲਿਓ ਬਾਈ, ਤੋਰਿਓ। ਤੇ ਕਿੰਨਾ ਕੁ ਬੋਲਾ ਫਿਰ ਕੱਢਿਆ ਬਾਈ?
ਬੋਲਾ ਯਾਰ ਵੀਰੇ ਇਹਦੇ ਥੱਲੇ ਹੁਣ ਹੈਗਾ 9 ਕਿਲੋ।
ਠੀਕ ਆ।
ਪੂਰਾ ਨੈਟ।
ਜੇ ਕੋਈ ਵੀਰ ਮੰਨ ਕੇ ਚਲੋ ਦੋ ਟਾਈਮ ਜਾਂ ਤਿੰਨ ਟਾਈਮ ਆਪਦੀ ਚਵਾਈ ਕਰ ਚਾਹੁੰਦਾ।
ਭਲਾ ਵੀਰੇ 10 ਦਿਨ ਚੋ ਲੇ ਅਗਲਾ, ਹੋਰ ਦੱਸ।
ਠੀਕ ਆ।
ਤਾਂਹ ਨੂੰ ਜਾਊਗੀ, ਥੱਲੇ ਨੂੰ ਨਹੀਂ ਆਉਂਦੀ।
ਠੀਕ ਹੈ ਬਾਈ।
ਹਾਂ ਜੀ।
ਕਿੰਨਾ ਕੁ ਦੁੱਧ ਪਾ ਦੂ ਐਸਟੀਮੇਟ?
ਦੁੱਧ ਯਾਰ ਵੀਰੇ ਇਹਨੂੰ ਦੇਣਾ ਚਾਹੀਦਾ 14 15, 14 15।
ਬਾਕੀ ਬਰੀਕੀ ਜੰਗ ਆ ਗਈ ਹੈ ਨਾ।
ਹਾਂ ਜੀ, ਠੰਡੀ ਸੀਲ ਫੁੱਲ ਆ।
ਠੰਡੀ ਸੀਲ ਆ ਗਈ ਬਾਈ ਫੁੱਲ।
ਮੈਂ ਕਿਹਾ ਫੁੱਲ ਜਮਾਂ।
ਤੇ ਚੋਣ ਚਵਾ ਕਿਵੇਂ ਦਾ ਬਾਈ ਇਹਨੂੰ?
ਇੱਕ ਨੰਬਰ ਦਾ ਵੀਰੇ, ਬਿਨਾਂ ਨਿਆਣੇ ਤੇ ਚਵਾ ਦਿਆਂਗੇ ਬੰਦਾ। ਇਹ ਕੈਮਰੇ ਤੋਂ ਡਰਦੀ ਹੈ ਬੱਚੀ।
ਠੀਕ ਹੈ ਵੀਰੇ। ਠੀਕ ਹੈ ਬਾਈ, ਕਹਿੰਦਾ ਬਿਨਾਂ ਨਿਆਣੇ ਤੇ ਚਵਾ ਦੇਂਗੇ ਬਾਈ।
ਪਹਿਲਣ ਹੀ ਸੂਈ ਹੈ ਵੀਰੇ।
ਪਲੂਣ ਸੂਈ ਆ, ਥਣ ਚਾਰ ਮਿਲਣਗੇ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਥਣਾਂ ਦਾ ਸਾਈਜ਼ ਆ ਗਿਆ ਇੱਕ ਨੰਬਰ, ਬਹੁਤ ਸੋਹਣਾ ਥਣ ਲੱਗਿਆ। ਬਾਕੀ ਜਿਹੜਾ ਲੇਵਾ ਆ ਗਿਆ ਟਾਇਟ ਲੇਵੇ ਦੀ ਆ ਗਈ ਕਰਮ ਵਾਲੀ। ਲੇਵਾ ਚੈੱਕ ਕਰ ਸਕਦੇ ਹੋ, ਬੜਾ ਸੋਹਣਾ ਆ ਗਿਆ, ਬਹੁਤ ਹੀ ਸੋਹਣਾ ਇਹਨੂੰ ਆਪਾਂ ਲੇਵਾ ਕਹਿ ਸਕਦੇ ਹਾਂ ਕਿਉਂਕਿ ਟਾਇਟ ਲੇਵਾ, ਥਣਾਂ ਦਾ ਸਾਈਜ਼ ਇੱਕ ਨੰਬਰ ਆ ਗਿਆ। ਬਾਈ ਕਹਿੰਦਾ ਚੋਣ ਚਵਾ ਵੀ ਇੱਕ ਨੰਬਰ ਆ। ਤੇ ਵੀਰ ਨੇ ਇਹ ਵੀ ਗੱਲ ਕਹਿਤੀ, ਬਾਈ ਕਹਿੰਦਾ ਚਾਹੇ 10 ਡੰਗ ਚੋਲਿਓ, ਕੋਈ ਚੱਕਰ ਹੀ ਨਹੀਂ। ਬਾਕੀ ਫੇਸ ਵਗੈਰਾ ਚੈੱਕ ਕਰ ਸਕਦੇ ਹੋ, ਰੰਗ ਰੂਪ ਬਹੁਤ ਚੰਗਾ ਆ ਗਿਆ। ਮੁੱਲ ਇਹਦਾ ਅੱਜ ਬਾਈ ਲੈਣ ਦੇਣਾ?
ਇਹ ਵੀਰੇ ਦੇਵਾਂਗੇ ਆਪਾਂ ਯਾਰ 41,000 ਦੀ ਵੈੜ।
41,000 ਹੋ ਜੂ ਥੋੜਾ ਘਣਾ ਮਾਣ ਦੇਣਾ।
ਆਹਾ ਵੈੜ ਕਰ ਦਿਆਂਗੇ।
ਠੀਕ ਹੈ ਬਾਈ। ਤੇ ਪਹਿਲਾਂ ਉਧਰੋਂ ਤਾਜੀ ਸੂਈ ਦਿਖਾਣੇ ਨਾ।
ਹਾਂ ਜੀ, ਹਾਂ ਜੀ, ਹਾਂ ਜੀ।
ਠੀਕ ਹੈ ਬਾਈ। ਅੱਗੇ 3 ਨੰਬਰ, ਫੁੱਲ ਵੱਡੀ ਜਰਸੀ ਆ ਗਈ।
ਇਹ ਪੰਜਾਬ ਜਰਸੀ ਹੈ ਵੀਰੇ। ਜਿਹੜਾ ਅਗਲਾ ਕਹਿੰਦਾ ਪੰਜਾਬ ਜਰਸੀ ਲੈਣੀ ਆ ਕੱਦ ਕਾਠ ਵਾਲੀ, ਉਹ ਆ।
ਠੀਕ ਹੈ ਬਾਈ। ਤੇ ਬੱਚਾ ਬਾਈ ਇਹਦੇ ਮਗਰ?
ਹਾਂ ਜੀ। ਇਹਦੇ ਮਗਰ ਵੀਰੇ ਵੱਛਾ ਵਾ। ਆ ਬੈਠਾ, ਦਿਖਾ ਦੇ।
ਬੱਚਾ ਆ ਗਿਆ। ਠੀਕ ਹੈ, ਬੱਚਾ ਬਾਈ ਆ ਗਿਆ, ਬੱਚਾ ਇਹਦੇ ਮਗਰ।
ਹਾਂ ਜੀ।
ਤੇ ਕਿੰਨੇ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ?
ਵੀਰੇ ਕੱਲ ਦੀ ਸੂਈ ਆ, ਸੁਬਾਹ ਦੀ।
ਠੀਕ ਹੈ।
ਹਾਂ,
ਲੇਵਾ ਲੂਆ ਬੜਾ ਕਮਾਲ ਆ ਗਿਆ ਨਾ।
ਪੂਰਾ ਵਧੀਆ ਜੀ।
ਸਹੀ ਗੱਲ ਆ ਬਾਈ, ਸਾਫ ਸੁਥਰੇ ਭਾਂਡੇ ਦੀ ਆ।
ਬੋਲਾ ਹੁਣ ਹੈਗਾ ਇਹਦੇ ਥੱਲੇ 11 ਕਿਲੋ, 10 ਮੰਨ ਕੇ ਸੌਦਾ ਕਰ ਲਿਆ ਅਗਲਾ ਆਪਣੇ ਨਾਲ।
ਠੀਕ ਹੈ ਬਾਈ।
ਹਾਂ।
ਤੇ ਥਣ ਦੇਖ ਸਕਦੇ ਹੋ ਬਾਈ, ਥਣਾਂ ਦਾ ਸਾਈਜ਼ ਵੀ ਬਹੁਤ ਚੰਗਾ ਆ ਗਿਆ। ਬਾਕੀ ਫੁੱਲ ਵੱਡੀ ਆ, ਕੋਈ ਵੀ ਵੀਰ ਇਹਨੂੰ ਛੋਟੀ ਜਿਹੀ ਮੰਨ ਕੇ ਨਾ ਆਇਓ ਕਿ ਨਹੀਂ ਬਾਈ।
ਹਾਂ ਜੀ।
ਇਹਨੂੰ ਆਪਾਂ ਨਾ ਤਾਂ ਦਰਮਿਆਨਾ ਕੱਦ ਕਹਾਂਗੇ ਕਿਉਂਕਿ ਬਾਈ ਕੱਦ ਇਹਦਾ ਹੈ ਹੀ ਵੱਡਾ ਗਾ, ਬਹੁਤ ਸੋਹਣੇ ਕੱਦ ਕਾਠ ਤੇ ਢਾਂਚੇ ਦੀ ਆ ਗਈ ਕਰਮ ਵਾਲੀ।
ਹਾਂ, ਪੂਰੇ ਕੱਦ ਕਾਠ ਵਾਲੀ ਵੈੜ।
ਲੇਵਾ ਜਿਹੜਾ ਆ ਗਿਆ ਤਾਂ ਟਾਇਟ ਲੇਵਾ ਆ ਗਿਆ। ਬਾਕੀ ਸਾਊ ਸੀਲ ਫੁੱਲ ਆ, ਬੱਚਾ ਇਹਦੇ ਮਗਰ ਬਾਈ ਬੱਚਾ ਆ ਗਿਆ।
ਹਾਂ ਜੀ, ਫੁੱਲ ਹੀ ਆ ਵੀਰੇ।
ਤੇ ਲੈ ਆਪਾਂ ਥਣ ਇਧਰੋਂ ਆਪਾਂ ਚੈੱਕ ਕਰਵਾਉਂਦੇ ਹਾਂ ਬਾਈ, ਮਾੜਾ ਜਿਹਾ ਇੱਧਰ ਨੂੰ ਕਰਿਓ ਇਹਨੂੰ। ਲੈ ਥਣ ਦੇਖੋ ਬਾਈ, ਬਹੁਤ ਚੰਗਾ ਥਣ ਆ ਗਿਆ, ਇੱਕੋ ਜਿਹਾ ਥਣ ਇਹਨੂੰ ਕਹਿ ਸਕਦੇ ਹਾਂ ਕਰਮਾਂ ਨੂੰ ਲੱਗਿਆ, ਪੂਰੀ ਵਿੱਥੀ ਦਾ ਥਣ ਲੱਗਿਆ। ਬਾਕੀ ਨਾੜਾਂ ਨੂੜਾਂ ਫੁੱਲ ਚੰਗੀਆਂ। ਫੇਸ ਦੇਖੋ, ਜਮਾ ਛੋਟਾ ਜਿਹਾ ਮੂੰਹ ਆ ਗਿਆ ਬਾਈ, ਹਨਾ।
ਹਾਂਜੀ ਹਾਂਜੀ।
ਸਹੀ ਗੱਲ, ਨਿੱਕਾ ਜਿਹਾ ਮੂੰਹ ਆ, ਬੋਦੀ ਬਾਦੀ ਕਰਮ ਵਾਲੀ ਦੀ ਫੁੱਲ ਚੰਗੀ ਆ। ਤੇ ਫਿਰ ਮੁੱਲ ਬਾਈ ਲੈਣ ਦੇਣ?
ਇਹ ਵੀਰੇ ਲੈਣ ਦੇਣ ਯਾਰ 65 ਦੀ ਦੇ ਦਿਆਂਗੇ।
ਚੱਕੋ ਬਾਈ, ਲੈਣ ਦੇਣ ਹੀ ਮੁੱਲ ਬਾਈ ਕਹਿੰਦਾ 65 ਦੀ ਦੇ ਦਾਂਗੇ। ਤੇ ਮੁੱਲ ਫਿਰ ਲੈਣ ਦੇਣ ਹੀ ਹੋਣਗੇ ਅੱਜ।
ਬਾ ਵੀਰੇ ਲੈਣ ਦੇਣ ਵਾਲੇ ਹੀ ਆ ਸਾਰੇ ਮੁੱਲ ਅੱਜ। ਹਾਂ ਜੀ।
ਸਹੀ ਗੱਲ ਆ ਬਾਈ। ਤੇ ਅੱਗੇ ਬਾਈ 4 ਨੰਬਰ ਬੈੜ।
ਅੱਗੇ ਵੀਰੇ ਆਹ 4 ਨੰਬਰ, ਇਹ ਪਏ ਆ ਹਜੇ ਇਹਦੇ 2-3 ਦਿਨ।
2 ਤੋਂ 3 ਦਿਨਾਂ ਦੀ ਕੱਚੀ। ਕਿਹੜਾ ਸੂਆ ਆ ਗਈ ਬਾਈ?
ਹਾਂ ਜੀ। ਸੂਆ ਵੀਰੇ ਦੂਜਾ ਹੀ ਸੂੰਦੀ ਹੈ।
ਦੂਜਾ ਸੂਆ।
ਹਾਂ, ਪੂਰੀ ਕੱਦ ਕਾਠ ਵਾਲੀ ਜਰਸੀ ਹੈ।
ਫੁੱਲ ਵੱਡੀ, ਫੁੱਲ ਵਜਨ ਵਾਲੀ, ਫੁੱਲ ਕੱਦ ਵਾਲੀ ਵੈੜ ਆ ਗਈ ਬਾਈ, ਜਰਸੀ ਆ ਗਈ ਫੁੱਲ ਵਜਨ ਵਾਲੀ। ਤੇ ਥਣ ਲੇਵੇ ਦੀ ਸਾਫ ਸੁਥਰੀ। ਕਿੰਨਾ ਦੁੱਧ ਪਾਇਆ ਪਿਛਲੇ ਸੂਏ ਬਾਈ?
ਦੁੱਧ ਵੀਰੇ ਅਗਲੇ ਨੇ ਦੱਸਿਆ 20 ਕਿਲੋ, ਥਣ ਲੇਵੇ ਦੇ ਹਿਸਾਬ ਨਾਲ ਚਾਹੀਦਾ ਵੀ ਹੈ।
ਤੇ ਐਤਕੀ ਕਿੰਨੀ ਉਮੀਦ ਆ ਫਿਰ?
ਤੇ ਆਪਾਂ 18 ਮੰਨ ਕੇ ਲਈ ਆ, 18 ਕਿਲੋ ਤਾਂ ਆਰਾਮ ਨਾਲ ਹੀ ਦੇਊਗੇ।
ਕਿੰਨੀ ਉਮੀਦ ਆ? ਤੇ ਬਲਟ ਲਾ ਬਾਈ ਆਪਾਂ ਤੁਹਾਨੂੰ ਨੇੜਿਓਂ ਚੈੱਕ ਕਰਵਾਵਾਂਗੇ ਸਮਾਰ ਕੇ ਖੜਾ ਕੇ ਇਹਦੀਆਂ। ਤੇ ਥਣ ਤੁਹਾਨੂੰ ਚਾਰ ਮਿਲਣਗੇ, ਬਹੁਤ ਚੰਗੇ ਥਣ ਲੱਗੇ ਵੇ।
ਹਾਂਜੀ
ਲੈ ਕਿਆ ਬਾਤ ਆ, ਕੁਆਲਿਟੀ ਥਣਾਂ ਦੀ ਇੱਕ ਨੰਬਰ, ਬਹੁਤ ਸੋਹਣਾ ਥਣ ਲੱਗਿਆ ਵਾ ਕਰਮ ਵਾਲੀ ਦਾ, ਪੂਰੀ ਬਿੱਛੀ ਤੇ ਕਹਿ ਸਕਦੇ ਆ ਥਣ ਲੱਗਿਆ ਵਾ। ਬਲਟਲਾਂ ਬਾਈ ਬਾਹਲੀਆਂ ਪਈਆਂ ਹਜੇ ਨਾ।
ਹਾਂਜੀ ਹਾਂਜੀ।
ਸਹੀ ਗੱਲ ਆ। ਲੈ ਬਾਲਟਲਾਂ ਸਾਰੀਆਂ ਕੱਢਣੀਆਂ, ਨਾੜਾਂ ਨੂੜਾਂ ਦੇਖੋ, ਉਂਗਲਾਂ ਵਰਗੀਆਂ ਨਾੜਾਂ ਕਰਮ ਵਾਲੀ, ਤੇ ਦੁੱਧ ਵਾਲੀ ਨਾੜ ਵੀ ਬਲ ਖਾਂਦੀ ਆਉਂਦੀ, ਇੱਕ ਤਰ੍ਹਾਂ ਦੀ ਪਾਈਪ ਲਾਈਨ ਹੀ ਲੱਗੀ ਵੀ ਆ। ਬਾਕੀ ਬਾਲਟਲਾਂ ਦੇਖ ਸਕਦੇ ਹੋ, ਫਿਕਸ ਤੇ ਟਾਇਟ ਲੇਵਾ ਰੱਖੂਗੀ, ਕੱਦ ਕਾਠ ਨੂੰ ਫੁੱਲ ਚੰਗੀ ਆ ਗਈ। ਤੇ ਅੱਗੇ ਆ ਗਈ ਬਾਈ 5 ਨੰਬਰ।
ਇਹ ਦੇਵਾਂਗੇ ਆਪਾਂ ਵੀਰੇ 56,000 ਦੀ।
ਹਾਂ, ਮੁੱਲ ਇਹਦਾ ਲੈਣ ਦੇਣ 56,000।
ਇਹ 56,000 ਦੀ ਦੇਵਾਂਗੇ।
ਠੀਕ ਹੈ ਵੀਰੇ, ਮੁੱਲ ਇਹਦਾ ਲੈਣ ਦੇਣ 56,000 ਰੁਪਈਆ। ਅੱਗੇ ਬਈ ਆ ਗਈ 5 ਨੰਬਰ।
ਹਾਂਜੀ।
ਕਿਹੜਾ ਸੂਆ?
ਇਹ ਵੀਰੇ ਦੂਜਾ ਸੂਆ ਸੂੰਦੀ ਹੈ।
ਦੂਜਾ ਸੂਆ। ਤੇ
ਹਾਂ, ਇਹ ਵੀ 2-3 ਦਿਨ ਹੀ ਲਊ, ਬਾਹਲੇ ਨਹੀਂ।
ਢਾਂਚਾ ਤੇ ਕੁਆਲਿਟੀ ਮੈਂ ਕਹਿਣਾ ਕਿਆ ਬਾਤ ਹੀ ਹੈ ਯਾਰ, ਹਨਾ।
ਹਾਂਜੀ, ਇਹ ਵੀ ਜਰਸੀ ਹੈ ਵੀਰੇ।
ਲੈ ਫੇਸ ਫੂਸ ਚੈੱਕ ਕਰਾ। ਇਹ ਵੀ ਜਰਸੀ ਹੈਗੀ।
ਹਾਂਜੀ।
ਲੈ ਬਾਈ ਜਰਸੀ ਵੀਰਾਂ ਦੀ ਮੰਗ ਹੁੰਦੀ ਹੈ ਵੀ ਜਰਸੀ ਗਾਵਾਂ ਹੋਣ, ਤੇ ਜਰਸੀ ਗਾਵਾਂ ਹੀ ਆ ਬਾਈ ਕੋਲੇ ਸਾਰੀਆਂ। ਤੇ
ਕੱਦ ਕਾਠ ਇਹਦਾ ਵੀ ਫੁੱਲ ਹੀ ਹੈ ਵੀਰੇ।
ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ?
ਇਹ ਵੀਰੇ 2-4 ਦਿਨ ਹੀ, ਬਾਹਲੇ ਨਹੀਂ।
2 ਤੋਂ 4 ਦਿਨਾਂ ਦੀ ਕੱਚੀ ਆ, ਬਾਹਲੇ ਦਿਨ ਨਹੀਂ ਲੈਂਦੀ ਬਾਈ ਕਹਿੰਦਾ।
ਹਾਂ।
ਤੇ ਅੱਜ ਦਾ ਫਿਰ ਮੁੱਲ?
ਇਹ ਮੁੱਲ ਵੀਰੇ ਇਹ ਵੀ 56 ਦੀ ਹੀ ਦੇਵਾਂਗੇ ਆਪਾਂ।
ਇਹ ਵੀ 56 ਦੀ।
ਹਾਂਜੀ।
ਜੇ ਕੋਈ ਵੀਰੇ ਜੋੜਾ ਲੈ ਜੇ ਇਕੱਠਾ ਹੈ?
ਮਾੜਾ ਮੋਟਾ ਮਾਨ ਤਾਨ ਹੋ ਜਿਹਾ ਕਰ ਦਾਂਗੇ ਵੀਰੇ।
ਠੀਕ ਆ, ਮਾਨ ਤਾਨ ਬਾਈ ਕਹਿੰਦਾ ਕਰ ਦਿਆਂਗੇ ਜੇ ਕੋਈ ਜੋੜਾ ਲੈ ਲੂ ਇਕੱਠਾ।
ਹਾਂਜੀ।
ਤੇ ਥਣ ਲੇਵਾ ਚੈੱਕ ਕਰ ਸਕਦੇ ਹੋ, ਬਾਲਟਲਾਂ ਕੱਢੂਗੀ ਸਾਰੀਆਂ, ਫੇਰ ਜਾ ਕੇ ਕਿਤੇ ਕਰਮ ਵਾਲੇ ਨੇ ਸੂਣਾਗਾ। ਥਣ ਆਪਾਂ ਇਧਰੋਂ ਵੀ ਚੈੱਕ ਕਰਵਾਉਂਦੇ ਬਾਈ, ਇਹਨੂੰ ਮਾੜਾ ਜਿਹਾ ਤੈਨੂੰ ਤੱਕਿਓ ਬਾਹਰ ਨੂੰ, ਥਣ ਆਪਾਂ ਚੈੱਕ ਕਰਵਾਈਏ ਮਾੜਾ ਜਿਹਾ।
ਕਰ
ਇਹਨੂੰ ਸਾਈਡ ਤੇ ਕਰ ਦੋ, ਥਣ ਦਿਖਾ ਦਈਏ ਆਪਾਂ। ਲੈ ਬਾਈ ਚੈੱਕ ਕਰ ਸਕਦਾ, ਨਾੜਾਂ ਨੂੜਾਂ ਤੇ ਥਣਾਂ ਦਾ ਸਾਈਜ਼ ਆ ਜਿਹੜਾ ਇੱਕ ਨੰਬਰ ਆ ਗਿਆ। ਮੁੱਲ ਇਹਦਾ ਵੀ ਬਾਈ ਕੱਦ ਰੰਗ ਰੂਪ ਵਾਲੀ ਵੱਛੀ ਆ ਕਿ ਨਹੀਂ?
ਪੂਰੀ ਚੰਗੀ ਵੱਛੀ ਹੈ ਵੀਰੇ। ਹਾਂ। ਹਾਂਜੀ ਹਾਂਜੀ।
ਜਿੰਦ ਜਾਨ ਵਾਲੀ ਵੱਛੀ ਆ, ਸਮੀ ਭਲੀ ਆ ਅਸਲ ਵਿੱਚ ਜੇ ਗੱਲ ਕਰੀਏ, ਲਿੱਸੜ ਜਿਹਾ ਵੱਛਾ ਨਹੀਂ ਹੈਗੀ ਜੇ ਗੱਲ ਕਰੀਏ ਨਾ।
ਹਾਂਜੀ ਹਾਂ। ਹਾਂਜੀ ਹਾਂਜੀ।
ਸਹੀ ਗੱਲ ਹੈ। ਲੈ ਟਾਇਟ ਦੇਖੋ, ਲੇਵਾ ਨਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ, ਵਲਡਲਾਂ ਸਾਰੀਆਂ ਕੱਢੂਗੀ, ਫੇਰ ਜਾ ਕੇ ਕਿਤੇ ਕਰਮ ਵਾਲੇ ਨੇ ਸੂਣਾਗਾ।
ਹਾਂਜੀ ਹਾਂਜੀ।
ਤੇ ਅੱਗੇ ਬਾਈ ਲਾਸਟ ਤੇ 6 ਨੰਬਰ, ਕਿਹੜਾ ਸੂਆ?
ਅੱਗੇ ਵੀਰੇ ਆਹ ਵੈੜ।
ਪਹਿਲਾਂ ਮੈਨੂੰ ਥਣ ਦਿਖਾ ਦੇਣ ਦੇ ਬਾਈ ਇਹਦਾ ਸਮਾਰ ਕੇ।
ਹਾਂਜੀ।
ਥਣ ਦੇਖ ਯਾਰ, ਗਲਾਸਾਂ ਨਾਲ ਦੇ ਆ ਨਾ, ਮੱਝ ਨਾਲ ਦਾ ਥਣ ਕਹਿ ਸਕਦੇ ਆ ਬਾਈ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਸਹੀ ਗੱਲ ਆ ਬਾਈ। ਤੇ ਬਾਈ ਕਿਹੜਾ ਸੂਆ ਆ ਗਈ ਇਹ?
ਇਹ ਵੀਰੇ ਦੂਜਾ ਸੂਆ ਸੂੰਦੀ ਆ।
ਦੂਜਾ ਸੂਆ।
ਹਾਂ।
ਕਿੰਨੇ ਦਿਨਾਂ ਦੀ ਕੱਚੀ ਆ ਗਈ?
ਦਿਨ ਵੀਰੇ ਇਹ ਯਾਰ 5 ਤੋਂ 4 ਬਾਹਲੇ ਨਹੀਂ ਲੈਂਦੀ ਵੀ ਐ 15-20 ਦਿਨ।
5 ਤੋਂ 4 ਦਿਨ ਦੀ ਕੱਚੀ, ਦਿਨ ਬਾਹਲੇ ਨਹੀਂ ਲੈਂਦੀ ਬਾਈ ਕਹਿੰਦਾ।
ਹਾਂ।
ਤੇ ਕੁਆਲਿਟੀ ਦੇਖੋ ਯਾਰ।
5 ਤੋਂ 4 ਦਿਨਾਂ ਦੀ ਕੱਚੀ ਹੈ।
ਸਹੀ ਗੱਲ ਆ, ਇੱਕ ਨੰਬਰ ਕੁਆਲਿਟੀ, ਤੋਰਾ ਤਾਰਾ ਇੱਕ ਨੰਬਰ। ਜਰਸੀ ਆ ਗਈ ਬਾਈ, ਥੋੜੀ ਜਿਹੀ ਲਿੱਸੀ ਜ਼ਰੂਰ ਆ ਗਈ, ਬਾਕੀ ਕੱਦ ਕਾਠ ਵਾਲੀ ਹੈ।
ਹਾਂਜੀ।
ਸੋਹਣਾ ਲੇਵਾ ਆ ਗਿਆ ਕਰਮਾਂ ਵਾਲੀ, ਪੰਡ ਵਾਲਾ ਹਵਾਨਾ ਤਿਆਰ ਕਰਦੀ ਆਉਂਦੀ ਆ।
ਹਾਂਜੀ।
ਕਿੰਨਾ ਕੁ ਦੁੱਧ ਪਾਇਆ ਬਾਈ ਪਿਛਲੇ ਸੂਏ?
ਦੁੱਧ ਵੀਰੇ ਯਾਰ 15-16 ਕਿਲੋ ਦਿੱਤਾ ਪਹਿਲੇ ਸੂਏ।
ਐਤਕੀ ਫਿਰ ਕਿੰਨੀ ਉਮੀਦ ਆ?
ਐਤਕੀ ਵੀ ਵੀਰੇ ਯਾਰ 16-17 ਕਰ ਜੂ।
ਠੀਕ ਹੈ ਬਾਈ।
ਹਾਂਜੀ।
ਤੇ ਅੱਜ ਇਹਦਾ ਮੁੱਲ?
ਇਹ ਵੀਰੇ ਆਪਾਂ ਦੇਵਾਂਗੇ ਵੱਛੀ ਅੱਜ ਇਹ 50 ਦੀ।
50 ਦੀ?
50 ਦੀ ਦੇ ਦੇ।
ਕੱਚੀਆਂ ਵਾਲਾ ਮੁੱਲ?
ਬਾ ਕੱਚੀਆਂ ਵਾਲਾ।
ਚੱਕੋ ਬਈ, ਅੱਜ ਕੱਚੀ ਆ ਸੂਪੀ 55 ਦੀ, ਅੱਜ ਕੱਚੀ 50 ਦੀ, 50 ਚੋਂ ਵੀ ਬਾਈ ਕਹਿੰਦਾ ਛੋੜ ਕਰ ਦਿਆਂਗੇ।
ਸੂਪੀ ਦਾ 55 ਦੀ ਦੇਵਾਂਗੇ। ਹਾਂਜੀ। ਹਾਂਜੀ।
ਤੇ ਨਗ ਸੀਗੇ ਬਾਈ ਕੋਲੇ ਬਾਈ 6, 6 ਦੇ 6 ਹੀ ਆਪਾਂ ਦਿਖਾ ਦਿੱਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਨਗ ਆਵੇ ਪਸੰਦ ਤਾਂ ਵੀਰ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ।